ਮੈਂ ਕਹਾਂਗਾ ਜੀ ਮੈਨੂੰ ਕੋਈ ਜਿਹੜਾ ਐਸਐਚਓ ਹੀ ਇਹਦਾ ਜੀ ਲੈ ਕੇ ਉਹਨਾਂ ਨੂੰ ਮੈਨੂੰ ਉਹਨਾਂ ਤੇ ਕੋਈ ਭਰੋਸਾ ਨਹੀਂ ਆ ਮੇਰੇ ਵੱਲ ਵੇਖ ਕੇ ਅੱਜ ਵੀ ਹੱਸੰਦੇ ਸੀ ਔਰ ਉਹਨਾਂ ਦੀਆਂ ਜਿਹੜਾ ਪਾਸਟਰ ਉਹਦਾ ਪ੍ਰੇਮ ਨਹੀਂ ਹੈ ਵੱਡਾ ਉਹਦੀ ਧਿਆਨ ਨੂੰ ਹੀ ਫੜਾਦਾ ਕਹਿੰਦੇ ਸਾਡਾ ਕੀ ਖੁਦ ਆਦ ਲੈ ਆ ਜੀ ਔਰ ਮੈਨੂੰ ਇਹਨਾਂ ਦੇ ਪੰਜਾਬ ਪੁਲਿਸ ਤੇ ਰਿਮਾਂਡ ਲੈਣ ਤੇ ਵੀ ਕੋਈ ਯਕੀਨ ਨਹੀਂ ਆ ਜੀ ਔਰ ਮੈਂ ਚਾਹੁੰਦਾ ਕਿ ਸੀਬੀਆਈ ਇਹ ਜਾਂਚ ਕਰੇ ਜੀ ਇਹ ਰਿਮਾਂਡ ਵੀ ਜਰਾ ਜਾਂ ਸੀਬੀਆਈ ਨੂੰ ਦਿੱਤਾ ਜਾਵੇ ਜਾਂ ਕਿਸੇ ਹੋਰ ਜ਼ਿਲ੍ਹੇ ਦੀ ਪੁਲਿਸ ਨੂੰ ਦਿੱਤਾ ਜਾਈ ਜੀ ਮੈਨੂੰ ਗੁਰਦਾਸਪੁਰ ਦੀ ਪੁਲਿਸ ਤੇ ਮਾਸਾ ਯਕੀਨ ਨਹੀਂ ਆ ਜੀ ਮੈਨੂੰ ਐ ਪੋਟੋਂ 2 ਘੰਟੇ ਪਹਿਲੇ ਉੱਥੇ ਥਾਣੇ ਵਿੱਚ ਬੁਲਾਇਆ ਗਿਆ ਜੀ ਔਰ ਮੇਰੇ ਨਾਲ ਕੇਸ਼ਨਾ ਕਢਾਈਆਂ ਜਾਂਨ ਮੈਂ ਥਾਣੇ ਦੇ ਵਿੱਚ ਸੀ ਪਾਸੇ ਤੋਂ ਕਹਿੰਦਾ ਜੇਰੀ ਜਿੰਨੇ ਵਰਤੀ ਪਈ ਦੀ ਹੀ ਕਹਿੰਦਾ ਮੈਂ ਉਹਨੂੰ ਨਹੀਂ ਫੜਨਾ ਔਰ ਕਲਮੰਤ ਕੋਰ ਨੂੰ ਵੀ ਮੈਂ ਕੁਝ ਨਹੀਂ ਕਰ ਸਕਦਾ ਜੀ ਹਾਂਜੀ ਥਾਣੇ ਦੇ ਅੰਦਰ ਗਏ ਤੁਹਾਨੂੰ ਤੁਹਾਡਾ ਹੀ ਜਿੱਤਾ ਗਿਆ ਸੂਰ ਨਾਲ ਜੀ ਪੁਲਿਸ ਨੇ ਕਹਿੰਦੇ ਜੀ ਤੂੰ ਵੀਡੀਓ ਬਣਾਦਾ ਤਾਂ ਮੇਰਾ ਫੋਨ ਫੋਲ ਹੈ ਜੀ ਤੇ ਨਾਲੇ ਮੈਨੂੰ ਕਹਿੰਦੇ ਵੀ ਆਪਾਂ ਜੋ ਵੀ ਉੱਥੇ ਜਾ ਸਾਹ ਦੇ ਸਾਹਮਣੇ ਜੋ ਵੀ ਗੱਲਬਾਤ ਹੋਈ ਹੈ ਜੀ ਤੇ ਉਹਦੇ ਵਿੱਚ ਇਹ ਆ ਕਿ ਮੈਨੂੰ ਪੰਜਾਬ ਪੁਲਿਸ ਦੇ ਮਾਸਾ ਵੀ ਭਰੋਸਾ ਨਹੀਂ ਆ ਜਦੋਂ ਮੈਂ ਉੱਥੇ ਗਿਆ ਜੀ ਦੀਨਾਨਗਰ ਦੇ ਵਿੱਚ ਐਸ ਐਚਓ ਸਾਹਿਬ ਕੋਲੋਂ ਤੇ ਇਹਨਾਂ ਨੂੰ ਅੱਗੇ ਕੁਰਸੀਆਂ ਦੇ ਭਾਂ ਲਿਆਦਾ ਸੀ ਜਦ ਕਿ ਇਹਨਾਂ ਨੇ ਕਹਿ ਕੇ ਆਪਾਂ ਰਮਾਂਡੂ ਤੇ ਲੈ ਦੇ ਆ ਜੀ ਉਹ ਵੀ ਭਾਨ ਨਹੀਂ ਤੇ ਉਹਦੇ ਭਰਾ ਪਾਸਟਰ ਪ੍ਰੇਮ ਨੂੰ ਜੀ ਤੇ ਉਹਨਾਂ ਨੂੰ ਕੁਰਸੀਆਂ ਉੱਤੇ ਭਾਰ ਕੇ ਦੇ ਹੱਸਣ ਦੇ ਹੀ ਸੀ ਅੱਗੇ ਜਾ ਕੇ ਮਿਲ ਜਾਂਦੇ ਨੂੰ ਤੁਸੀਂ ਕਾਲਿਸ ਸੈਂਸਰਟਿਸਟ ਹੈਗੇ ਨਹੀਂ ਜੀ ਮੈਂ ਸੈਂਸਰਟ ਨਹੀਂ ਹੈ ਕਾਰਵਾਈ ਤੇ ਮੈਂ ਕਹਾਂਗਾ ਜੀ ਮੈਨੂੰ ਕੋਈ ਅਜਿਹਾ ਐਸ ਐਚਓ ਹੀ ਆਦਾ ਜੀ ਲੈ ਕੇ ਉਹਨਾਂ ਨੂੰ ਜੀ ਮੈਨੂੰ ਉਹਨਾਂ ਤੇ ਕੋਈ ਭਰੋਸਾ ਨਹੀਂ ਉਹ ਮੇਰੇ ਨਾਲ ਵੇਖ ਕੇ ਅੱਜ ਵੀ ਹੱਸੰਦੇ ਸੀ ਔਰ ਉਹਨਾਂ ਦੀਆਂ ਜਿਹੜਾ ਪਾਸਟਰ ਉਹਦਾ ਪ੍ਰੇਮ ਨਹੀਂ ਹੈ ਵੱਡਾ ਉਹਦੀ ਧਿਆਨ ਨੂੰ ਹੀ ਫਰੇਦਾ ਕਹਿੰਦੇ ਸਾਡਾ ਕੀ ਖੁਦ ਆਦ ਲੈ ਆ ਜੀ ਔਰ ਮੈਨੂੰ ਇਹਨਾਂ ਦੇ ਪੰਜਾਬ ਪੁਲਿਸ ਤੇ ਰਿਮਾਂਡ ਲੈਣ ਤੇ ਵੀ ਕੋਈ ਯਕੀਨ ਨਹੀਂ ਹੈ ਜੀ ਔਰ ਮੈਂ ਚਾਹੁੰਦਾ ਕਿ ਸੀਬੀਆਈ ਇਹ ਜਾਂਚ ਕਰੇ ਜੀ ਰਿਮਾਂਡ ਵੀ ਜਰਾ ਜਾਂ ਸੀਬੀਆਈ ਨੂੰ ਦਿੱਤਾ ਜਾਵੇ ਜਾਂ ਕਿਸੇ ਹੋਰ ਜ਼ਿਲ੍ਹੇ ਦੀ ਪੁਲਿਸ ਨੂੰ ਦਿੱਤਾ ਜਾਈਏ ਮੈਨੂੰ ਗੁਰਦਾਸਪੁਰ ਦੀ ਪੁਲਿਸ ਤੇ ਮਾਸਾ ਯਕੀਨ ਨਹੀਂ ਹੈ ਜੀ ਮੈਨੂੰ ਐਸਐਚਓ ਸਾਹਿਬ ਨੇ ਹੁਣ ਤੋਂ 2 ਘੰਟੇ ਪਹਿਲੇ ਉੱਥੇ ਥਾਣੇ ਵਿੱਚ ਬੁਲਾਇਆ ਦਾ ਸੀ ਔਰ ਮੇਰੀਆਂ ਲੋਕੇਸ਼ਨਾਂ ਘਟਾਈਆਂ ਜਾਂਦੇ ਮੈਂ ਥਾਣੇ ਦੇ ਵਿੱਚ ਸੀ ਪਾਸਾ ਤੋਂ ਕਹਿੰਦਾ ਜੇਰੀ ਜਿੰਨੇ ਵਰਤੀ ਪਈ ਦੀ ਸੀ ਕਹਿੰਦਾ ਮੈਂ ਉਹਨੂੰ ਵੀ ਨਹੀਂ ਫੜਨਾ ਔਰ ਕਲਮੰਤ ਕੋਰ ਨੂੰ ਵੀ ਮੈਂ ਕੁਝ ਨਹੀਂ ਕਰ ਸਕਦਾ ਜੀ ਹਾਂਜੀ ਤੁਹਾਨੂੰ ਵੀ ਅੰਦਰ ਗਏ ਤੁਹਾਨੂੰ ਤੁਹਾਡਾ ਕੀ ਕੀਤਾ ਗਿਆ ਸੀਰ ਨਾਲ ਜੀ ਪੁਲਿਸ ਨੇ ਕਹਿੰਦੇ ਜੀ ਤੂੰ ਵੀਡੀਓ ਬਣਾਦਾ ਮੇਰਾ ਫੋਨ ਖੋਲਿਆ ਜੀ ਤੇ ਨਾਲੇ ਮੈਨੂੰ ਕਹਿੰਦੇ ਵੀ ਆਪਾਂ ਜੋ ਵੀ ਉੱਥੇ ਜਾ ਸਾਹ ਦੇ ਸਾਹਮਣੇ ਜੋ ਵੀ ਗੱਲਬਾਤ ਹੋਈ ਹੈ ਜੀ ਤੇ ਉਹਦੇ ਵਿੱਚ ਇਹ ਆ ਕਿ ਮੈਨੂੰ ਪੰਜਾਬ ਪੁਲਿਸ ਦੇ ਮਾਸਾ ਵੀ ਭਰੋਸਾ ਨਹੀਂ ਆ ਜਦੋਂ ਮੈਂ ਉੱਥੇ ਗਿਆ ਜੀ ਦੀਨਾਨਗਰ ਦੇ ਵਿੱਚ ਐਸ ਐਚਓ ਸਾਹਿਬ ਕੋਲ ਨੂੰ ਤੇ ਇਹਨਾਂ ਨੂੰ ਅੱਗੇ ਕੁਰਸੀਆਂ ਦੇ ਭਾਲ ਲਿਆਦਾ ਸੀ ਜਦ ਕਿ ਇਹਨਾਂ ਨੇ ਕਹਿ ਕੇ ਆਪਾਂ ਰਮਾਂਡੂ ਤੇ ਲੈ ਦੇ ਆ ਜੀ ਉਹਦੀ ਭੈਣ ਨੂੰ ਤੇ ਉਹਦੇ ਭਰਾ ਪਾਸਟਰ ਪ੍ਰੇਮ ਨੂੰ ਜੀ ਤੇ ਉਹਨਾਂ ਨੂੰ ਕੁਰਸੀਆਂ ਉੱਤੇ ਭਾਲ ਕੇ ਦੇ ਹੱਸਣ ਦੇ ਹੀ ਸੀ ਅੱਗੇ ਜਾ ਕੇ ਮਿਲ ਜਾਂਦੇ ਨੂੰ ਤੁਸੀਂ ਕਾਲ ਸੈਟਿਸਟ ਸੈਟਿਸਟ ਹੈਗੇ ਨਹੀਂ ਜੀ ਮੈਂ ਸੈਂਸਰ ਨਹੀਂ ਹੈ ਕਾਰਵਾਈ ਤੇ ਮੈਂ ਕਹਾਂਗਾ ਜੀ ਮੈਨੂੰ ਕੋਈ ਜਰਾ ਐਸ ਐਚਓ ਹੀ ਆਦਾ ਜੀ ਲੈ ਕੇ ਉਹਨਾਂ ਨੂੰ ਜੀ ਮੈਨੂੰ ਉਹਨਾਂ ਤੇ ਕੋਈ ਭਰੋਸਾ ਨਹੀਂ ਆ ਉਹ ਮੇਰੇ ਨਾਲ ਵੇਖ ਕੇ ਅੱਜ ਵੀ ਹੱਸੰਦੇ ਸੀ ਔਰ ਉਹਨਾਂ ਦੀਆਂ ਜਿਹੜਾ ਪ੍ਰਸਤ ਉਹਦਾ ਪ੍ਰੇਮ ਨਹੀਂ ਹੈ ਵੱਡਾ ਉਹਦੀ ਧਿਆਨ ਨੂੰ ਹੀ ਫਰੇਦਾ ਕਹਿੰਦੇ ਸਾਡਾ ਕੀ ਖੁਦ ਆਦ ਲੈ ਆ ਜੀ ਔਰ ਮੈਨੂੰ ਇਹਨਾਂ ਦੇ ਪੰਜਾਬ ਪੁਲਿਸ ਤੇ ਰਿਮਾਂਡ ਲੈਣ ਤੇ ਵੀ ਕੋਈ ਯਕੀਨ ਨਹੀਂ ਆ ਜੀ ਔਰ ਮੈਂ ਚਾਹੁੰਦਾ ਕਿ ਸੀਬੀਆਈ ਇਹ ਜਾਂਚ ਕਰੇ ਜੀ ਰਿਮਾਂਡ ਵੀ ਜਰਾ ਜਾਂ ਸੀਬੀਆਈ ਨੂੰ ਦਿੱਤਾ ਜਾਵੇ ਜਾਂ ਕਿਸੇ ਹੋਰ ਜ਼ਿਲ੍ਹੇ ਦੀ ਪੁਲਿਸ ਨੂੰ ਦਿੱਤਾ ਜਾਈਏ ਮੈਨੂੰ ਗੁਰਦਾਸਪੁਰ ਦੀ ਪੁਲਿਸ ਤੇ ਮਾਸਾ ਯਕੀਨ ਨਹੀਂ ਆ ਜੀ ਮੈਨੂੰ ਐਸਐਚਓ ਸਾਹਿਬ ਨੇ ਪੁੱਤੋ 2 ਘੰਟੇ ਪਹਿਲੇ ਉੱਥੇ ਥਾਣੇ ਵਿੱਚ ਬੁਲਾਇਆ ਗਿਆ ਸੀ ਜੀ ਔਰ ਮੇਰੀ ਲొਕੇਸ਼ਨਾਂ ਘਟਾਈਆਂ ਜਾਂਦੀਆਂ ਮੈਂ ਥਾਣੇ ਦੇ ਵਿੱਚ ਸੀ ਪਾਸਾ ਇੱਕ ਉਹ ਕਹਿੰਦਾ ਜੇ ਜਿੰਨੇ ਵਰਤੀ ਪਈ ਦੀ ਸੀ ਕਹਿੰਦਾ ਮੈਂ ਉਹਨੂੰ ਨਹੀਂ ਫੜਨਾ ਔਰ ਕਲਮੰਤ ਕੋਰ ਨੂੰ ਵੀ ਮੈਂ ਕੁਝ ਨਹੀਂ ਕਰ ਸਕਦਾ ਜੀ ਹਾਂਜੀ ਥਾਣੇ ਦੇ ਅੰਦਰ ਗਏ ਤੁਹਾਨੂੰ ਤੁਹਾਡਾ ਕੀ ਕੀਤਾ ਗਿਆ ਸੀਰ ਨਾਲ ਜੀ ਪੁਲਿਸ ਨੇ ਕਹਿੰਦੇ ਜੀ ਤੂੰ ਵੀਡੀਓ ਕੋ ਨਾਲ ਦੱਸਾ ਮੇਰਾ ਫੋਨ ਖੋਲਿਆ ਜੀ ਤੇ ਨਾਲੇ ਮੈਨੂੰ ਕਹਿੰਦੇ ਵੀ ਆਪਾਂ ਜੋ ਵੀ ਉੱਥੇ ਜਾ ਸਾਹ ਦੇ ਸਾਹਮਣੇ ਜੋ ਵੀ ਗੱਲਬਾਤ ਹੋਈ ਹੈ ਜੀ ਤੇ ਉਹਦੇ ਵਿੱਚ ਇਹ ਆ ਕਿ ਮੈਨੂੰ ਪੰਜਾਬ ਪੁਲਿਸ ਦੇ ਮਾਸਾ ਵੀ ਭਰੋਸਾ ਨਹੀਂ ਆ ਜਦੋਂ ਮੈਂ ਉੱਥੇ ਗਿਆ ਜੀ ਦਿਨਾਂ ਨਗਰ ਦੇ ਵਿੱਚ ਐਸ ਐਚਓ ਸਾਹਿਬ ਕੋਲ ਨੂੰ ਤੇ ਇਹਨਾਂ ਨੂੰ ਅੱਗੇ ਕੁਰਸੀਆਂ ਦੇ ਬਾਹਰ ਲਿਆਦਾ ਸੀ ਜਦਕਿ ਇਹਨਾਂ ਨੇ ਕਿਹਾ ਕਿ ਆਪਾਂ ਰਮਾਂਡੂ ਤੇ ਲੈ ਦੇ ਆ ਜੀ ਉਹਦੀ ਧੰਨ ਨੂੰ ਤੇ ਉਹਦੇ ਭਰਾ ਪਾਸਟਰ ਪ੍ਰੇਮ ਨੂੰ ਜੀ ਤੇ ਉਹਨਾਂ ਨੂੰ ਕੁਰਸੀਆਂ ਉੱਤੇ ਭਾਲ ਕੇ ਦੇ ਹੱਸਣ ਦੇ ਹੀ ਜੀ ਅੱਗੇ ਜਾ ਕੇ ਮਿਲ ਜਾਂਦੇ ਨੇ ਤੁਸੀਂ ਕੱਲ ਸਿਟਿਸਟਿਕ ਸੈਟਿਸਟਿਕ ਹੈ ਨਹੀਂ ਜੀ ਮੈਂ ਸਿਟਿਸਟਿਕ ਨਹੀਂ ਆ ਕਾਰਵਾਂ